ਏਰੀਅਰ ਦਾ ਜਿਹੜਾ 18/2/2025 ਨੂੰ ਸਰਕਾਰ ਨੇ ਇੱਕ ਲੈਟਰ ਜਿਹੜਾ ਕੱਢਿਆ, ਉਹ ਬੜਾ ਗੁੰਝਲਦਾਰ ਹੈ। ਉਹ 'ਚ ਬੈਂਕਾਂ ਨੂੰ ਵੀ ਬੜੀ ਸਮੱਸਿਆ ਆ ਰਹੀ ਹੈ। ਹਾਂਜੀ, ਤੇ ਜਿਹੜੇ ਪੈਨਸ਼ਨਰ, ਫੈਮਿਲੀ ਪੈਨਸ਼ਨਰ ਜਾਂ ਲੀਗਲ ਹੀਅਰ, ਉਹਨਾਂ ਨੂੰ ਬੜੀ ਪ੍ਰੋਬਲਮ ਆ ਰਹੀ ਹੈ, ਹਾਂਜੀ, ਇਹ ਏਰੀਅਰ ਲੈਣ ਵਾਸਤੇ।
ਜੀ।
ਉਸ ਦੇ ਵਾਸਤੇ ਅਸੀਂ, ਹਾਂ, ਵੱਖ-ਵੱਖ ਬੈਂਕਾਂ ਨੂੰ ਵੀ ਲੈਟਰ ਜਾਰੀ ਕੀਤੇ ਤੇ ਇੱਕ ਆਪਾਂ ਸੀਐਮ ਸਾਹਿਬ ਨੂੰ ਵੀ ਲੈਟਰ ਲਿਖਿਆ, ਐਫਐਮ ਨੂੰ। ਹਾਂਜੀ, ਉਹਦੇ ਵਿੱਚ ਅਸੀਂ ਅੱਠ ਨੁਕਤੇ ਉਠਾਏ ਸੀ ਵੀ ਇਹਨਾਂ ਸਵਾਲਾਂ ਦਾ ਜਵਾਬ ਦੇ ਕੇ ਤੇ ਉਹਨਾਂ ਨੂੰ, ਬੈਂਕਾਂ ਨੂੰ ਡਾਇਰੈਕਸ਼ਨਾਂ ਜਾਰੀ ਕੀਤੀਆਂ ਜਾਣ। ਹੁਣ 8 ਤਰੀਕ ਨੂੰ ਮੋਹਾਲੀ ਦੇ ਵਿੱਚ ਏਜੀ ਪੰਜਾਬ ਵੱਲੋਂ ਪੈਨਸ਼ਨ ਅਦਾਲਤ ਲਗਾਈ ਗਈ ਸੀ। ਹਾਂਜੀ, ਉਸ ਦੇ ਵਿੱਚ ਅਸੀਂ ਵੱਖ-ਵੱਖ ਬੈਂਕਾਂ ਨੂੰ ਇੱਕ ਰਿਟਨ ਨੋਟਿਸ ਦੇ ਕੇ ਆਏ ਹਾਂ। ਲੀਡਿੰਗ ਬੈਂਕ ਦੇ ਉੱਥੇ ਪੰਜਾਬ ਨੈਸ਼ਨਲ ਬੈਂਕ ਦੇ ਲੀਡਿੰਗ ਬੈਂਕ ਦੇ ਆਏ ਦੇ ਸੀ ਅਧਿਕਾਰੀ। ਉਹਨਾਂ ਦੇ ਥਰੂ ਅਸੀਂ ਸਾਰੇ ਬੈਂਕਾਂ ਨੂੰ ਇਕੱਲੇ ਇਕੱਲੇ ਬੈਂਕ ਦਾ ਨਾਂ ਲਿਖ ਕੇ ਉਹਨਾਂ ਨੂੰ ਅਸੀਂ ਲੈਟਰ ਦੇ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਉਹਨਾਂ ਨੂੰ 15 ਦਿਨ ਦਾ ਅਸੀਂ ਨੋਟਿਸ ਜਾਰੀ ਕੀਤਾ ਵੀ 15 ਦਿਨ ਦੇ ਅੰਦਰ ਅੰਦਰ ਜੇ ਇਹ ਅਦਾਇਗੀਆਂ ਨਾ ਕੀਤੀਆਂ ਗਈਆਂ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਬੈਂਕਾਂ ਦੀਆਂ ਬ੍ਰਾਂਚਾਂ ਦੇ ਅੱਗੇ ਧਰਨੇ ਮਾਰਾਂਗੇ। ਹਾਂਜੀ।
ਇਹ ਕਿੰਨੇ ਕੁ ਪੱਧਰ ਤੇ ਰੁਕਿਆ ਸਿਸਟਮ ਇਹ?
ਇਹ ਤੇ ਬਹੁਤ ਸਾਰੀਆਂ ਗੱਲਾਂ ਨੇ ਇਹਦੇ ਵਿੱਚ। ਅਸੀਂ ਜਿਹੜੀਆਂ ਡਿਟੇਲ ਦੇ ਵਿੱਚ ਅਸੀਂ ਉਹਨਾਂ ਨੂੰ ਜਿਹੜੇ ਪੁਆਇੰਟ ਬਣਾਏ ਨੇ।
ਜੀ।
ਹਾਂਜੀ, ਉਹ ਮੇਨ ਤੇ ਹੈਗੇ ਨੇ ਵੀ ਜਿਹੜਾ ਪੈਨਸ਼ਨਰ ਹੈ,
ਜੀ,
ਉਹ ਮਰ ਗਿਆ, ਹਾਂਜੀ, ਤੇ ਫੈਮਿਲੀ ਪੈਨਸ਼ਨਰ ਪੈਨਸ਼ਨ ਲੈ ਰਿਹਾ, ਤੇ ਉਹ ਫੈਮਿਲੀ ਪੈਨਸ਼ਨਰ ਨੂੰ ਹੁਣ ਇੱਕ ਨਵੀਂ ਗੱਲ ਜਿਹੜੀ ਸਾਹਮਣੇ ਆਈ ਹੈ, ਜਿਹੜੀ ਇਹਨਾਂ ਨੇ 85 ਸਾਲ, 75 ਸਾਲ ਦੀ ਜਿਹੜੀ ਇਹਨਾਂ ਨੇ ਕ੍ਰਾਈਟੀਰੀਆ ਬਣਾਇਆ, ਉਸ ਦੇ ਵਿੱਚ ਕੀ ਕਰ ਰਹੇ ਨੇ, ਕਹਿੰਦੇ ਫੈਮਿਲੀ ਪੈਨਸ਼ਨਰ ਦੀ ਏਜ ਦੇਖਣੀ ਹੈ। ਹਾਂਜੀ, ਬੈਂਕਾਂ ਵਾਲੇ, ਜਦ ਕਿ ਪੈਨਸ਼ਨਰ ਦੀ ਏਜ ਦੇਖਣੀ ਚਾਹੀਦੀ ਹੈ ਵੀ ਜਿਹੜਾ ਹੁਣ ਇਸ ਲੈਟਰ 'ਤੇ, 18 ਫਰਵਰੀ ਦੀ ਲੈਟਰ 'ਤੇ ਸਾਫ਼ ਲਿਖਿਆ ਦਾ, ਹਾਂਜੀ, ਪੈਨਸ਼ਨਰ ਓਬਲੀਕ ਡਿਜ਼ੀਜ਼ਡ ਪੈਨਸ਼ਨਰ।
ਜੀ, ਜੀ, ਜੀ।
ਹਾਂਜੀ, ਫੈਮਿਲੀ ਪੈਨਸ਼ਨਰ ਦੀ ਨਹੀਂ ਦੇਖਣੀ। ਜੇ ਫੈਮਿਲੀ ਪੈਨਸ਼ਨਰ ਵੀ ਮਰ ਗਿਆ ਆ ਤੇ ਤਾਂ ਫੈਮਿਲੀ ਪੈਨਸ਼ਨਰ ਦੀ ਦੇਖਣੀ ਆ, ਤਾਂ ਕਿ ਲੀਗਲ ਹੀਅਰ ਨੂੰ ਪੇਮੈਂਟ ਹੋ ਸਕੇ।
ਜੀ, ਜੀ, ਜੀ।
ਅਸੀਂ ਇਹ ਵੀ ਇਸ਼ੂ ਨਾਲ ਉਠਾਇਆ ਹੈ, ਤੇ ਅਸੀਂ ਇਹ ਅੱਜ ਵੀ ਮੈਂ ਇੱਕ, ਹਾਂਜੀ, ਐਸਬੀਆਈ ਨੂੰ ਤੇ ਪੀਐਨਬੀ ਦੇ ਚੇਅਰਮੈਨ ਨੂੰ, ਦੋਨਾਂ ਨੂੰ ਚਿੱਠੀਆਂ ਲਿਖੀਆਂ ਨੇ। ਉਹਦੇ ਵਿੱਚ ਇਹ ਸਾਰੇ ਮੁੱਦੇ ਉਠਾਏ ਨੇ ਤੇ ਨਾਲ ਡਾਇਰੈਕਟਰ ਪੈਨਸ਼ਨ ਨੂੰ, ਡਾਇਰੈਕਟਰ ਪੈਨਸ਼ਨ ਨੂੰ ਵੀ ਲਿਖਿਆ ਵੀ ਤੁਸੀਂ ਇੰਟਰਵੀਨ ਕਰੋ, ਹਾਂਜੀ, ਤੇ ਇਹ ਡਾਇਰੈਕਸ਼ਨਾਂ ਜਾਰੀ ਕਰੋ ਵੀ ਜਿੱਥੇ ਤੇ ਪੈਨਸ਼ਨਰ ਮਰ ਗਿਆ, ਉਹਦੀ ਨੋਮੀਨੇਸ਼ਨ ਜੇ ਐਗਜ਼ਿਸਟ ਕਰਦੀ ਹੈ ਤੇ ਉਹਦੀ ਅਦਾਇਗੀ ਜਿਹੜੀ ਹੈ ਉਹਦੇ ਫੈਮਿਲੀ ਪੈਨਸ਼ਨ ਨੂੰ, ਹਾਂਜੀ, ਕਰਤੀ ਜਾਵੇ।
ਓਕੇ।